ਪੰਜਾਬ ਦਾ ਬਹੁ ਚਰਚਿਤ ਕੇਸ ਲਾਰੈਂਸ ਬਿਸ਼ਨੋਈ ਦਾ ਪੁਲਿਸ ਹਿਰਾਸਤ ਵਿੱਚ ਹੋਇਆ ਇੰਟਰਵਿਊ, ਜਿਸ ਨੇ ਵੱਡੇ ਸਵਾਲ ਖੜੇ ਕੀਤੇ ਕਿ ਸਿਸਟਮ ਕਿਵੇਂ ਮਿਲੀ ਭੁਗਤ ਦੇ ਨਾਲ ਕੀ ਕੀ ਚੰਨ ਚਾੜਦਾ, ਜਿਸ ਦੇ ਵਿੱਚ ਕਈ ਅਫਸਰਾਂ ਨੂੰ ਸਸਪੈਂਡ ਵੀ ਕੀਤਾ ਗਿਆ, ਪਰ ਇੱਕ ਅਫਸਰ ਡੀਐਸਪੀ ਜਿਹੜਾ ਗੁਰਸ਼ੇਰ ਸੰਧੂ, ਜਿਸ ਨੂੰ ਡਿਸਮਿਸ ਕਰ ਦਿੱਤਾ ਗਿਆ ਕਾਫੀ ਲੰਮੇ ਰੌਲਾ ਰੱਪਾ ਪੈਣ ਤੋਂ ਬਾਅਦ, ਤਾਂ ਉਸ ਦੀ ਪਟੀਸ਼ਨ ਉੱਤੇ ਹਾਈ ਕੋਰਟ ਵਿੱਚ ਸੁਣਵਾਈ ਹੁੰਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਉਸ ਨੇ ਇਹ ਵੀ ਆਖਿਆ ਕਿ ਮੈਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਸਿੱਟ ਸੀ, ਉਸਨੇ ਏਜੀਟੀਐਫ ਦੇ ਅਧਿਕਾਰੀਆਂ ਤੋਂ ਉਸ ਢੰਗ ਨਾਲ ਪੁੱਛਗਿੱਛ ਹੀ ਨਹੀਂ ਕੀਤੀ, ਇਹ ਵੀ ਸਵਾਲ ਉੱਠੇ ਸਨ। ਪਰ ਹੁਣ ਹਾਈ ਕੋਰਟ ਦੇ ਵਿੱਚ ਹੋਈ ਸੁਣਵਾਈ ਦੇ ਵਿੱਚ ਕੀ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ ਔਰ ਇਸ ਮਾਮਲੇ ਦੇ ਵਿੱਚ ਕਿਸ-ਕਿਸ ਨੂੰ ਨੋਟਿਸ ਜਾਰੀ ਕੀਤਾ ਗਿਆ, ਜਵਾਬ ਮੰਗਿਆ ਗਿਆ, ਕਿਉਂਕਿ DSP gursher sandhu ਖੁਦ ਨੂੰ ਬੇਕਸੂਰ ਦੱਸ ਰਿਹਾ ਉਸ ਮਾਮਲੇ ਵਿੱਚ ਔਰ ਕਹਿ ਰਿਹਾ ਕਿ ਮੇਰੀ ਕੋਈ ਮਿਲੀ ਭੁਗਤ ਨਹੀਂ ਸੀ, ਮੈਂ ਕੋਈ ਸੀਆਈਏ ਜਿਹੜਾ ਖਰੜ ਸੀ ਕੰਪਲੈਕਸ ਜਿੱਥੇ ਪੁੱਛਗਿੱਛ ਲਈ ਰਿਮਾਂਡ ਤੇ ਲਿਆਂਦਾ ਗਿਆ ਸੀ ਏਜੀਟੀਐਫ ਦੇ ਅਧਿਕਾਰੀਆਂ ਨੇ, ਤਾਂ ਉਹ ਮਾਮਲੇ ਦੇ ਵਿੱਚ ਗੁਰਸ਼ੇਰ ਸੰਧੂ ਨੇ ਦਾਅਵਾ ਕੀਤਾ ਪਟੀਸ਼ਨ ਦੇ ਜ਼ਰੀਏ ਕਿ ਉਸ ਦਾ ਕੋਈ ਕਸੂਰ ਨਹੀਂ ਹੈ। ਹਾਲਾਂਕਿ ਇਸ ਮਾਮਲੇ ਵਿੱਚ ਉਸ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ, ਪਰ ਉਸ ਹੋਈ ਸੁਣਵਾਈ ਦੇ ਵਿੱਚ ਕਿਸ-ਕਿਸ ਨੂੰ ਨੋਟਿਸ ਕੱਢਿਆ ਗਿਆ, ਉਸ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਇਸ ਮਾਮਲੇ ਦੇ ਵਿੱਚ ਜਿਹੜਾ ਇੱਕ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਸੀ, ਦੋਸ਼ ਲੱਗੇ ਸਨ ਕਿ ਪੁਲਿਸ ਦੀ ਮਿਲੀ ਭੁਗਤ ਬਿਨਾਂ ਤਾਂ ਹੋ ਹੀ ਨਹੀਂ ਸਕਦਾ। ਪਹਿਲਾਂ ਤੇ ਪੰਜਾਬ ਪੁਲਿਸ ਦੇ ਮੁਖੀ ਨੇ ਪੱਲਾ ਹੀ ਝਾੜ ਦਿੱਤਾ ਸੀ, ਮੰਨਣ ਨੂੰ ਹੀ ਤਿਆਰ ਨਹੀਂ ਸੀ, ਨਾ ਹੀ ਪੰਜਾਬ ਸਰਕਾਰ ਦੇ ਮੰਤਰੀ ਤੇ ਨਾ ਹੀ ਪੰਜਾਬ ਸਰਕਾਰ ਦਾ ਕੋਈ ਹੋਰ ਨੁਮਾਇੰਦਾ ਤੇ ਨਾ ਹੀ ਪੰਜਾਬ ਪੁਲਿਸ ਦੇ ਵੱਡੇ ਸੀਨੀਅਰ ਅਧਿਕਾਰੀ। ਪਰ ਬਾਅਦ ਵਿੱਚ ਜਦੋਂ ਸਿੱਟ ਬਣਦੀ ਹੈ ਹਾਈ ਕੋਰਟ ਦੇ ਆਦੇਸ਼ਾਂ ਮੁਤਾਬਕ, ਤਾਂ ਸੀਨੀਅਰ ਆਈਪੀਐਸ ਅਫਸਰ ਨੇ ਜਿਹੜੇ ਉਹਨਾਂ ਦੀ ਸਿੱਟ ਜਾਂਚ ਕਰਦੀ ਹੈ ਕਿ ਇੱਕ ਇੰਟਰਵਿਊ ਹੋਇਆ ਸੀਆਈਏ ਖਰੜ ਕੰਪਲੈਕਸ 'ਚ ਤੇ ਇੱਕ ਹੋਇਆ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚ। ਰਾਜਸਥਾਨ ਦੀ ਜੇਲ੍ਹ ਵਾਲੇ ਇੰਟਰਵਿਊ ਦੇ ਵਿੱਚ ਕੌਣ ਜ਼ਿੰਮੇਵਾਰ ਸੀ, ਕੌਣ ਨਹੀਂ, ਉਹ ਰਾਜਸਥਾਨ ਦੀ ਸਰਕਾਰ ਨੇ ਦੇਖਣਾ ਤੇ ਉੱਥੋਂ ਦੀ ਸਰਕਾਰ ਨੇ ਜਵਾਬ ਦੇਣਾ ਹੈ ਹਾਈ ਕੋਰਟ ਦੇ ਵਿੱਚ। ਪਰ ਪੰਜਾਬ ਦੀ ਜਿੱਥੋਂ ਤੱਕ ਰਹੀ ਗੱਲ, ਜਿਹੜੇ ਅਫਸਰ ਨੂੰ ਡਿਸਮਿਸ ਕੀਤਾ ਗਿਆ ਉਹੀ ਆਪਣੇ ਵੱਡੇ ਪੁਲਿਸ ਅਧਿਕਾਰੀਆਂ ਦੇ ਉੱਤੇ ਸਵਾਲ ਚੁੱਕ ਰਿਹਾ ਹੈ। ਤੇ ਬਰਖਾਸਤ DSP gursher singh sandhu ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਗ੍ਰਹਿ ਸਕੱਤਰ ਤੇ ਏਡੀਜੀਪੀ ਪ੍ਰੋਵੀਜ਼ਨਿੰਗ ਸਹਿ ਵਿਸ਼ੇਸ਼ ਜਾਂਚ ਟੀਮ ਦੇ ਮੈਂਬਰ ਨੂੰ ਜਾਰੀ ਕਰਕੇ ਨੋਟਿਸ ਜਵਾਬ ਮੰਗਿਆ। ਪਟੀਸ਼ਨਰ ਨੇ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਉਹ ਐਫ ਆਈ ਆਰ 'ਚ ਉਹਨਾਂ ਖਿਲਾਫ ਕੀਤੀ ਜਾ ਰਹੀ ਕਾਰਵਾਈ ਨੂੰ ਗੈਰ ਕਾਨੂੰਨੀ ਕਾਰ ਕਰਾਰ ਦਿੰਦੇ ਹੋਏ ਤੁਰੰਤ ਰੋਕਿਆ ਜਾਵੇ। ਪਟੀਸ਼ਨ 'ਚ ਗੁਰਸ਼ੇਰ ਸੰਧੂ ਨੇ ਬੇਨਤੀ ਕੀਤੀ ਹੈ ਕਿ ਪੰਜ ਜਨਵਰੀ ਵੀਹ ਸੌ ਚੌਵੀ ਨੂੰ Punjab State Crime Police Station Phase ਚਾਰ ਦੇ ਵਿੱਚ ਮੋਹਾਲੀ ਦੇ ਵਿੱਚ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਤੇ ਬਾਅਦ ਦੀ ਪੂਰੀ ਰਿਕਾਰਡ ਫਾਈਲ, ਜਿਸ 'ਚ ਕੇਸ ਡਾਇਰੀ, ਪੱਤਰਚਾਰ ਯਾਨੀ ਕਿ ਚਿੱਠੀਆਂ ਦਾ ਆਦਾਨ ਪ੍ਰਦਾਨ, ਸਮੱਗਰੀ ਨਾਮਜ਼ਦਗੀ ਨਾਲ ਸੰਬੰਧਿਤ ਦਸਤਾਵੇਜ਼ ਆਦਿ ਸ਼ਾਮਲ ਨੇ, ਉਹ ਮੰਗੀ ਜਾਵੇ ਤਾਂ ਜੋ ਇਹ ਸਾਫ਼ ਹੋ ਸਕੇ ਕਿ ਉਹਨਾਂ ਨੂੰ ਇਸ ਐਫ ਆਈ ਆਰ 'ਚ ਕਿਵੇਂ ਤੇ ਕਿਉਂ ਨਾਮਜ਼ਦ ਕੀਤਾ ਗਿਆ। ਪਟੀਸ਼ਨ 'ਚ ਏਡੀਜੀਪੀ ਪ੍ਰੋਵੀਜ਼ਨਿੰਗ ਸਹਿ ਵਿਸ਼ੇਸ਼ ਜਾਂਚ ਟੀਮ ਦੇ ਮੈਂਬਰ ਵੱਲੋਂ ਜਾਰੀ ਕੀਤੇ ਦੋ ਨੋਟਿਸਾਂ, ਜੋ ਇੱਕੀ ਮਈ ਵੀਹ ਸੌ ਪੱਚੀ ਤੇ ਤੇਈ ਮਈ ਵੀਹ ਸੌ ਪੱਚੀ ਨੂੰ ਜਾਰੀ ਕੀਤੇ ਗਏ, ਨੂੰ ਚੁਣੌਤੀ ਦਿੱਤੀ ਗਈ ਹੈ। ਇਹਨਾਂ ਨੋਟਿਸਾਂ ਰਾਹੀਂ ਪਟੀਸ਼ਨਰ ਨੂੰ ਹਾਜ਼ਰ ਹੋਣ ਲਈ ਕਿਹਾ ਗਿਆ ਸੀ, ਜੋ ਹੁਣ ਪਟੀਸ਼ਨਰ ਮੁਤਾਬਕ ਭਾਰਤੀ ਕਾਨੂੰਨ ਅਧੀਨ ਜਾਇਜ਼ ਨਹੀਂ ਹੈ।
ਇਹ ਗੱਲਾਂ ਗੁਰਸ਼ੇਰ ਸੰਧੂ ਵੱਲੋਂ ਪਟੀਸ਼ਨ ਦੇ ਰੂਪ ਦੇ ਵਿੱਚ ਹਾਈ ਕੋਰਟ ਨੂੰ ਦੱਸੀਆਂ ਜਾ ਰਹੀਆਂ ਨੇ, ਬੇਨਤੀ ਦੇ ਰੂਪ ਦੇ ਵਿੱਚ, ਕਿ ਕਿਹੜੇ-ਕਿਹੜੇ ਨੋਟਿਸ ਤੇ ਕਿਵੇਂ-ਕਿਵੇਂ ਜਾਰੀ ਹੋਏ ਤੇ ਉਹ ਜਾਇਜ਼ ਨਹੀਂ ਕਾਨੂੰਨ ਦੀ ਨਜ਼ਰ ਵਿੱਚ। ਇਹ ਸਾਰੀਆਂ ਗੱਲਾਂ ਹੁਣ ਗੁਰਸ਼ੇਰ ਸੰਧੂ ਕਰ ਰਿਹਾ ਹੈ, ਕਿਉਂਕਿ ਮੀਡੀਆ ਦੇ ਸਾਹਮਣੇ ਇੱਕ ਵੀ ਬਿਆਨ ਨਹੀਂ ਦਿੱਤਾ, ਪਰ ਉਹਨਾਂ ਨੇ ਵਕੀਲ ਦੇ ਜ਼ਰੀਏ ਕੁਝ ਗੱਲਾਂ ਸਾਹਮਣੇ ਆਈਆਂ ਸਨ ਜੋ ਕਿ ਅਸੀਂ ਵੀ ਸਾਂਝੀਆਂ ਕਰ ਚੁੱਕੇ ਹਾਂ A B C Punjab channel ਦੇ ਉੱਤੇ। ਪਰ ਇਸ ਮਾਮਲੇ ਦੇ ਉੱਤੇ ਹੁਣ ਜਦੋਂ ਵੱਡੇ ਅਧਿਕਾਰੀਆਂ ਨੂੰ ਨੋਟਿਸ ਹੋ ਰਹੇ ਨੇ ਤੇ ਪਤਾ ਲੱਗੇਗਾ ਕਿ ਜਵਾਬ ਪੰਜਾਬ ਸਰਕਾਰ ਜਾਂ ਪੁਲਿਸ ਦੇ ਵੱਡੇ ਅਧਿਕਾਰੀ ਗੁਰਸ਼ੇਰ ਸੰਧੂ ਦੀ ਇਸ ਪਟੀਸ਼ਨ ਦੇ ਜਵਾਬ ਵਿੱਚ ਮੰਗੇ ਜਾ ਰਹੇ ਨੇ, ਜਿਹੜੇ ਸਵਾਲ ਕੀਤੇ ਜਾ ਰਹੇ ਨੇ ਉਸ ਦਾ ਜਵਾਬ ਉਹ ਕੀ ਦਿੰਦੇ ਨੇ। ਗੁਰਸ਼ੇਰ ਸੰਧੂ ਤਾਂ ਇਸ ਪਟੀਸ਼ਨ ਦੇ ਵਿੱਚ ਦਲੀਲ ਇਹ ਵੀ ਦੇ ਰਿਹਾ ਹੈ ਕਿ ਸਾਰੀ ਕਾਰਵਾਈ ਨਾ ਸਿਰਫ ਪੈਂਡਿੰਗ ਸੁਪਰੀਮ ਕੋਰਟ ਕਾਰਵਾਈ ਦੌਰਾਨ ਕੀਤੀ ਗਈ ਹੈ, ਸਗੋਂ ਇਹ ਭਾਰਤੀ ਅਪਰਾਧਕ ਨਿਆਂ ਪ੍ਰਣਾਲੀ ਦੀ ਆਤਮਾ ਦੇ ਵੀ ਵਿਰੁੱਧ ਹੈ। ਉਹਨਾਂ ਨੇ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੋਟਿਸਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਰਾਜ ਸਰਕਾਰ ਤੇ ਪੁਲਿਸ ਨੂੰ ਉਹਨਾਂ ਕੇਸ ਖਿਲਾਫ ਕਿਸੇ ਵੀ ਜ਼ਬਰਦਸਤੀ ਜਾਂ ਸਜ਼ਾ ਦੀ ਕਾਰਵਾਈ ਕਰਨ ਤੋਂ ਰੋਕਿਆ ਜਾਵੇ। ਪਟੀਸ਼ਨ 'ਚ ਇਹ ਵੀ ਬੇਨਤੀ ਕੀਤੀ ਗਈ ਹੈ ਕਿ ਅਦਾਲਤ ਅੰਤਰਿਮ ਰਾਹਤ ਦੇ ਤੌਰ ਤੇ ਐਫ ਆਈ ਆਰ ਤਹਿਤ ਉਹਨਾਂ ਖਿਲਾਫ ਕੀਤੀ ਜਾ ਰਹੀ ਸਾਰੀ ਕਾਰਵਾਈ ਤੇ ਰੋਕ ਲਗਾਏ, ਉਪਰੋਕਤ ਨੋਟਿਸਾਂ ਦੇ ਪ੍ਰਭਾਵ ਤੇ ਕਾਰਵਾਈ ਤੇ ਰੋਕ ਲਗਾਏ। ਇਸ ਦੇ ਨਾਲ ਹੀ ਪਟੀਸ਼ਨਕਰਤਾ ਖਿਲਾਫ ਕਿਸੇ ਵੀ ਦਬਾਅ ਜਾਂ ਸਜ਼ਾ ਦੀ ਕਾਰਵਾਈ ਨਾ ਕੀਤੀ ਜਾਵੇ ਜਦ ਤੱਕ ਅਦਾਲਤ ਇਸ ਪਟੀਸ਼ਨ ਤੇ ਆਖਰੀ ਫੈਸਲਾ ਨਹੀਂ ਕਰ ਲੈਂਦੀ। ਇਸ ਮਾਮਲੇ ਦੇ ਵਿੱਚ ਗੁਰਸ਼ੇਰ ਸੰਧੂ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ ਕਿ ਉਸ ਦੇ ਖਿਲਾਫ ਕਿਸੇ ਤਰ੍ਹਾਂ ਦੀ ਸਜ਼ਾ ਜਾਂ ਦਬਾਅ ਦੀ ਕਾਰਵਾਈ ਨਾ ਕੀਤੀ ਜਾਵੇ ਜਦੋਂ ਤੱਕ ਅਦਾਲਤ ਇਸ ਪਟੀਸ਼ਨ ਦੇ ਉੱਤੇ ਆਖਰੀ ਫੈਸਲਾ ਨਹੀਂ ਲੈ ਲੈਂਦੀ। ਹੁਣ ਇਸ ਸਾਰੇ ਮਾਮਲੇ ਦੇ ਵਿੱਚ ਗੁਰਸ਼ੇਰ ਸੰਧੂ ਜਿਹੜਾ ਕਿ ਬਰਖਾਸਤ ਡੀਐਸਪੀ ਹੈ, ਜਿਹੜਾ ਕਿ ਮੰਨਿਆ ਜਾ ਰਿਹਾ ਸੀ ਉਸ ਵੇਲੇ ਜਦੋਂ ਸਵਾਲ ਇਸ ਦੇ ਉੱਤੇ ਉੱਠੇ ਕਿ ਸਾਰੇ ਦਾ ਸਾਰਾ ਕਸੂਰ ਹੀ ਜਿਵੇਂ ਇਸ ਦਾ ਹੁੰਦਾ ਹੈ, ਉਸ ਤੋਂ ਬਾਅਦ ਇਸ ਨੇ ਖੁਦ ਦੱਸਿਆ ਜਦੋਂ ਪਟੀਸ਼ਨ ਦੇ ਜ਼ਰੀਏ ਕਿ ਮੈਨੂੰ ਤੇ ਬਲੀ ਦਾ ਬੱਕਰਾ ਬਣਾਇਆ ਗਿਆ। ਫਿਰ ਸਵਾਲ ਉੱਠੇ ਕਿ ਹੁਣ ਤੱਕ ਜਿਨ੍ਹਾਂ ਨੇ ਪੁੱਛਗਿੱਛ ਕਰਨੀ ਸੀ, ਏਜੀਟੀਐਫ ਦੇ ਅਧਿਕਾਰੀਆਂ ਨੂੰ ਪੁੱਛਗਿੱਛ ਕਿਉਂ ਨਹੀਂ ਕੀਤੀ ਗਈ? ਕਿ ਉਹਨਾਂ ਦੀ ਜਵਾਬ ਤਲਬੀ ਨਹੀਂ ਸੀ? ਕਿ ਉਹ ਵੱਡੇ ਅਧਿਕਾਰੀ ਜਿਸ ਦੇ ਵਿੱਚ ਆਈਪੀਐਸ ਅਧਿਕਾਰੀ ਵੀ ਆਉਂਦੇ ਨੇ, ਉਹ ਜਿਹੜਾ ਲਾਰੈਂਸ ਬਿਸ਼ਨੋਈ ਤੋਂ ਸਵਾਲ ਜਵਾਬ ਕਰ ਰਹੇ ਸਨ, ਉਹ ਉਸ ਵੇਲੇ ਕਿੱਥੇ ਸੀ ਜਦੋਂ ਇੰਟਰਵਿਊ ਹੋ ਰਿਹਾ ਸੀ? ਤਾਂ ਛੋਟੇ-ਮੋਟੇ ਅਧਿਕਾਰੀ ਦੇ ਜਿਹੜੇ ਉਹ ਕਿਉਂ ਟੰਗੇ ਗਏ? ਹਾਲਾਂਕਿ ਇਸ ਮਾਮਲੇ ਦੇ ਵਿੱਚ ਗੁਰਸ਼ੇਰ ਸਿੰਘ ਸੰਧੂ ਨੂੰ ਹਾਲੇ ਤੱਕ ਕਿਸੇ ਵੀ ਤਰ੍ਹਾਂ ਕਲੀਨ ਚਿੱਟ ਮਿਲਣ ਦੀ ਸੰਭਾਵਨਾ ਨਹੀਂ ਹੈ, ਪਰ ਉਹ ਆਪਣੀ ਗੱਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰੱਖ ਰਿਹਾ ਹੈ, ਜਿਸ ਕਰਕੇ ਹੁਣ ਗ੍ਰਹਿ ਸਕੱਤਰ ਨੂੰ ਤੇ ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਤੋਂ ਜਵਾਬ ਮੰਗਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਵੀ ਆਪਣਾ ਜਵਾਬ ਦਾਖਲ ਕਰੋ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਅਗਲੀ ਸੁਣਵਾਈ ਦੇ ਵਿੱਚ ਜਵਾਬ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੇ ਪੁਲਿਸ ਅਧਿਕਾਰੀਆਂ ਵੱਲੋਂ ਕੀ ਆਉਂਦਾ ਹੈ। ਗੁਰਸ਼ੇਰ ਸੰਧੂ ਦੇ ਕੀਤੇ ਗਏ ਸਵਾਲਾਂ ਨੂੰ ਦੇ ਜਵਾਬ ਜੇਕਰ ਸਰਕਾਰ ਦੇ ਅਧਿਕਾਰੀ ਨਾ ਦੇ ਸਕੇ ਤਸੱਲੀ ਬਖਸ਼, ਤੇ ਹੋ ਸਕਦਾ ਗੁਰਸ਼ੇਰ ਸੰਧੂ ਨੂੰ ਵੀ ਇਸ ਮਾਮਲੇ ਦੇ ਵਿੱਚ ਰਾਹਤ ਮਿਲ ਜਾਵੇ, ਕਿਉਂਕਿ ਇਸ ਮਾਮਲੇ ਨੂੰ ਲਮਕਾ ਹੀ ਇੰਨਾ ਦਿੱਤਾ ਗਿਆ, ਗੁੰਝਲਦਾਰ ਹੀ ਇੰਨਾ ਕਰ ਦਿੱਤਾ ਗਿਆ ਕਿ ਜਿਹੜੇ ਜ਼ਿੰਮੇਵਾਰ ਅਫਸਰ ਨੇ ਉਹੀ ਤੈਅ ਨਹੀਂ ਹੋ ਪਾ ਰਿਹਾ ਕਿ ਆਖਰਕਾਰ ਜ਼ਿੰਮੇਵਾਰੀ ਕਿਸ ਕਿਸ ਦੀ ਹੈ। ਕਿਉਂਕਿ ਸ਼ੱਕੀ ਕਾਰਵਾਈ ਤਾਂ ਉਦੋਂ ਹੀ ਹੋ ਗਈ ਸੀ ਕਿ ਹੁਣ ਇਸ ਮਾਮਲੇ ਵਿੱਚ ਕੁਝ ਨਹੀਂ ਬਣੇਗਾ, ਕਿਉਂਕਿ ਸ਼ੁਰੂ ਤੋਂ ਹੀ ਪੰਜਾਬ ਪੁਲਿਸ ਦੇ ਵੱਡੇ ਵੱਡੇ ਅਧਿਕਾਰੀਆਂ ਨੇ ਹੈੱਡਕੁਆਰਟਰ ਤੋਂ ਬੈਠ ਕੇ ਕਿਨਾਰਾ ਹੀ ਕਰ ਲਿਆ ਸੀ ਔਰ ਮੰਨਣ ਨੂੰ ਹੀ ਤਿਆਰ ਨਹੀਂ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਇਆ। ਪਰ ਬਾਅਦ ਵਿੱਚ ਸਾਰਾ ਕੁਝ ਤਫਤੀਸ਼ ਦੇ ਵਿੱਚ ਸਾਹਮਣੇ ਆ ਗਿਆ ਕਿ ਇਹ ਪੰਜਾਬ ਦੇ ਵਿੱਚ ਹੀ ਇੰਟਰਵਿਊ ਹੋਇਆ, ਸੀਆਈਏ ਖਰੜ ਦੇ ਵਿੱਚ ਹੋਇਆ।
ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਦੇ ਦੌਰਾਨ ਕੀ ਕੀ ਜਵਾਬ ਆਉਂਦੇ ਨੇ ਔਰ ਇਸ ਮਾਮਲੇ ਵਿੱਚ ਕੌਣ ਬਚਦਾ ਹੈ ਤੇ ਕੌਣ ਫਸਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।